ਮਾਮਲਾ ਇਹ ਆ ਜਿੱਤਨ ਚਾਰ ਵਾਰੀ ਮੁੰਡਾ ਸੜਾ ਕੇ ਲਈਆਂ ਜੀ ਕੋਈ ਨਸਾਂ ਨਹੀਂ ਸੀ ਕਰਦਾ ਮੁੰਡਾ ਜੀ ਬਦਨਾਮ ਕਰਿਆ ਵੈਸੀ ਕਿਹਨੇ ਕਰਾਇਆ ਬਦਨਾਮ ਜੀ ਬਦਨਾਮ ਜੀ ਜਿਹੜਾ ਸਰਪੰਚ ਸੀ ਪਿੰਡ ਦਾ ਉਹ ਮੁੰਡੇ ਨੂੰ ਪੇਸ਼ ਕਰਕੇ ਆਇਆ ਸੀ ਦੋ ਵਾਰੀ ਖਾਂ ਗੰਜੇ ਤਾਂ ਉਹ ਲੈ ਲਾ ਉਹ ਵੀ ਪੇਸ ਕਰਕੇ ਮੈਂ ਜੀ ਪਰਚਾ 15 ਦਿਨ ਵੀ ਨਹੀਂ ਹੋਇਆ ਪਰਚਾ ਕਰਾਤ ਅਸੀਂ ਇਹਨਾਂ ਨੇ ਪੇਸ ਕਰਾਇਆ ਮੁੰਡੇ ਤੇ ਪਰਚੇ ਦਾ ਸਾਡੀ ਮਾਂ ਜਵਾਨ ਤੋਂ ਦਿੱਤੀ ਹੈ ਜੀ ਮੁੰਡੇ ਦੀ ਮੁੰਡੇ ਨੂੰ ਜਿਹੜੇ ਅੰਡਿਆ ਥਾਣੇਦਾਰ ਨੇ ਥਾਣੇਦਾਰ ਨੇ ਇਹ ਗੱਲ ਕਹੀ ਸੀ ਅਸੀਂ ਕੋਲੋਂ ਗੋਲੀਆਂ ਪਾ ਕੇ ਤੇ ਪਰਚਾ ਪਾਵਾਂਗੇ ਜੀ ਤੇ ਮੁੰਡੇ 'ਚ ਕੋਈ ਖੋਟ ਨਹੀਂ ਸੀ ਮੈਂ ਤਾਂ ਮੰਨਦੀ ਨਹੀਂ ਜੀ ਨਸ਼ਾ ਤਾਂ ਕਰਦਾ ਹੀ ਨਹੀਂ ਸੀ ਉਹ ਮੁੰਡਾ ਰਾਤ ਦਾ ਮੁੰਡਾ ਲੱਭ ਨਹੀਂ ਰਿਹਾ ਸੀ ਜੇ ਫੋਨ ਵੱਜੀ ਜਾਂਦਾ ਸੀ ਡੈੱਡ ਬੋਡੀ ਕ ਸੁਮਿਲਿਆ ਦੀ ਡੈੱਡ ਬੋਡੀ ਸਾਨੂੰ ਪਤਾ ਨਹੀਂ ਸੰਤ ਪੁਲਿਸ ਵਾਲਿਆਂ ਨੇ ਹੁਣ ਫੋਨ ਕਰਿਆ ਉਹਦੇ ਫੋਨ ਤੋਂ ਹੀ ਵੀ ਹੁਣ ਮਿਲਿਆ ਡੈੱਡ ਬੋਡੀ ਸਾਨੂੰ ਤਾਂ ਸਾਰੇ ਦਿਨ ਦਿ ਰਾਤ ਦੇ ਭਾਲ ਦੇ ਫਿਰਦੇ ਆ ਹਾਂਜੀ ਸ਼ੱਕ ਜੀ ਸ਼ੱਕ ਜੀ ਪੁਲਿਸ ਤੇ ਵੀ ਆ ਤੇ ਜਿਹੜੇ ਜਿਨ੍ਹਾਂ ਨੇ ਥੋੜੇ ਦਿਨ ਹੋ ਗਏ ਜਵਾਨ ਟਕਰਾਈ ਆ ਮੁੰਡੇ ਦੀ ਲੜਾਈ ਹੋਇਆ ਸਰਸੁਰਾਜ ਲੈ ਵੀਡੀਓ ਮੇਰੀ ਕੁੜੀ ਕੋਲੇ ਹੁਣਾਂ ਤੇ ਵੀ ਆ ਕਿ ਮੇ ਕੋਈ ਸੱਟ ਵੇਟ ਵੀ ਉਹ ਸੱਟ ਉਹ ਕਹਿੰਦੇ ਨੇ ਵੀ ਆ ਮੈਂ ਤਾਂ ਦੇਖਿਆ ਨਹੀਂ ਸਰ ਮੁੰਡਾ ਆ ਮਾ ਮੁੰਡੇ ਦੇ ਕਹਿੰਦੇ ਸਰਚ ਸੱਟਾਂ ਨੇ ਮੁੰਡੇ ਦੀ ਮੂਹ ਪਨਿਆਪਿਆ ਪਰਿਵਾਰ ਕਿੰਨੂ ਨੂੰ ਪਰਿਵਾਰ ਇੱਕ ਪਰ ਇੱਕ ਮਾਂ ਗਈ ਇੱਕ ਕੁੜੀ ਆ ਇੱਕ ਮੁੰਡਾ ਤੇ ਜੁੜਿਆ ਹੋਇਆ ਉਹ ਤਾਂ ਨਾ ਹੋਈ ਆ ਜੀ ਇਕੱਲਾ ਹੀ ਸੀ ਉਹਦੇ ਮਾਸੀ ਜੀ ਪਿਆਰ ਤੇ ਥਰੇਗਾ ਕੰਮ ਵੀ ਕਰਦਾ ਸੀ ਮੈਂ ਕੰਮ ਹੈ ਫੈਕਟਰੀ ਚ ਲੱਗਿਆ ਹਾਂ ਪੜਾਈ ਕਰਦਾ ਸੀ ਪੜਾਈ ਵੀ ਕਰ ਰਿਹਾ ਸੀ ਨਾਲ ਵੀ ਇਹ ਦੀ ਗ੍ਰੈਜੂਏਸ਼ਨ ਤਾਂ ਚੱਲ ਰਹੀ ਸੀ ਪੜਾਈ ਵੀ ਕਰਦਾ ਸੀ ਮੇਰੇ ਨਾਲ ਕੰਮ ਸਾਨੂੰ ਹੁਣ ਚਾਹੀਦਾ ਸਾਡਾ ਪੁੱਤ ਤਾਂ ਰਿਆ ਨਹੀਂ ਸਾਨੂੰ ਮੈਂ ਮਿਲਣਾ ਚਾਹੀਦਾ ਕੁਝ ਉਹਨਾਂ ਦਾ ਬਦਲਾ ਲੈਣਾ ਸੀ ਤਾਂ ਇਹਨਾਂ ਦਾ ਤਾਂ ਉੱਜੜ ਗਿਆ ਜੀ ਘਰ ਮਾਮਲਾ ਉਹ ਜਵਾਕ ਸੀਗਾ 22 ਸਾਲ ਦਾ ਸੀਗਾ ਸਾਰਾ ਗ੍ਰੈਜੂਏਸ਼ਨ ਚੱਲ ਰਹੀ ਸੀ ਉਹਦੀ ਵਧੀਆ ਮੁੰਡਾ ਸੀਗਾ ਮਾਪੇ ਨੇ ਹੁਣ ਐਡਾ ਬਟਾ ਐਵੇਂ ਥੋੜੀ ਘਰ ਅਸੀਂ ਕਿਸੇ ਨੂੰ ਮਾਰਨ ਵਾਸਤੇ ਕੋਈ ਵੀ ਕੁਝ ਵੀ ਕਰਦੇ ਸਟੱਡੀ ਚੱਲ ਰਹੀ ਸੀ ਉਹਦਾ ਇੰਨਾ ਵਧੀਆ ਚੱਲ ਰਿਆ ਸੀਗਾ ਥੋੜੇ ਦਿਨ ਹੋ ਗਏ ਉਹਦੀ ਲੜਾਈ ਹੋਈ ਸੀ ਮੁੰਡਿਆਂ ਨਾਲ ਲੜਾਈ ਸੀਗੀ ਸਾਰੇ ਉਹਦੇ ਖਿਲਾਫ ਸੀਗੇ ਮੁੰਡੇ ਵੀ ਖਿਲਾਫ ਸੀਗੇ ਪੁਲਿਸ ਵਾਲੇ ਵੀ ਖਿਲਾਫ ਸੀ ਤਿੰਨ ਚਾਰ ਵਾਰ ਤਾਂ ਉਹਨੂੰ ਬਿਨਾਂ ਫालतू ਚੱਕ-ਚੱਕ ਕੇ ਕੁੱਟਤਾ ਪੁਲਸ ਵਾਲਿਆਂ ਨੇ ਮੈਂ ਖੁਦ 51 ਦੀ ਉਹਦੀ ਬੇਲ ਕਰਵਾ ਕੇ ਲੈ ਆਇਆ 15 ਦਿਨ ਹੋਇਆ ਹਜੇ ਜਦ ਵਾਇਰਲ ਕਰਤੀ ਜਦੋਂ ਉਹਨੂੰ ਕੁੱਟਿਆ ਉਹ ਵੀਡੀਓ ਮੇਰੇ ਕੋਲੇ ਮੇਰੇ ਫੋਨ 'ਚ ਹੈਗੀ ਹੈਗੀ ਬਾਦ ਹੋ ਇਹਨਾਂ ਨੂੰ ਉਹਦੀ ਵੀਡੀਓ ਜਿਹੜੀ ਮੈਂ ਜਦੋਂ ਪੁਲਿਸ ਵਾਲਿਆਂ ਨੂੰ ਦਿਖਾਈ ਕੁਛ ਨਹੀਂ ਕਰਿਆ ਉਹ ਮੁੰਡੇ ਦੇ ਪਰਚਾ ਪਾਇਆ ਤਾਂ ਦੂਸਰਿਆਂ ਤੇ ਕੋਈ ਪਰਚਾ ਨਹੀਂ ਪਾਇਆ ਹੈਗਾ ਪੁਲਿਸ ਨੇ ਕੁਛ ਨਹੀਂ ਕਰਿਆ ਜੀ ਤੇ ਹੁਣ ਜਵਾਖ ਕੱਲ ਦਾ ਕੱਲ ਦਾ ਮਿਲ ਨਹੀਂ ਰਿਹਾ ਹੈਗਾ ਸਿਗਾ ਇੰਨੇ ਫੋਨ ਲਾ ਰਹੇ ਸੀ ਉਹਨੂੰ ਬਾਰ-ਬਾਰ ਫੋਨ ਲਾ ਰਹੇ ਸੀ ਵੀ ਕਿੱਥੇ ਆ ਕਿੱਥੇ ਆ ਫੋਨ ਹੀ ਨਹੀਂ ਕੋਈ ਚੱਕ ਰਿਹਾ ਸੀ ਹੁਣ ਦੇਖੋ ਫੋਨ ਕਿੱਥੋਂ ਆਇਆ ਚੌਂਕੀ ਚੋਈ ਕਿਸੇ ਨੇ ਫੋਨ ਚੱਕਿਆ ਉਹਦਾ ਇਹ ਕਹਿੰਦੇ ਕਿਸੇ ਹੋਰ ਰੋਡ ਤੇ ਕਿਸੇ ਸਾਈਡ ਰੈਤਨੋਲੇ ਵਾਲੇ ਕਿਸੇ ਸਾਈਡ ਰੋਡ ਤੇ ਉਹਦੀ ਡੈੱਡ ਬਾਡੀ ਮਿਲਿਆ ਉੱਥੇ ਕਿਉਂ ਨਹੀਂ ਪੇਰੈਂਟਸ ਨੂੰ ਬੁਲਾਇਆ ਪੇਰੈਂਟਸ ਨੂੰ ਉੱਥੇ ਬੁਲਾਉਣਾ ਸੀ ਨਾ ਉੱਥੇ ਕਿਉਂ ਨਹੀਂ ਬੁਲਾਇਆ ਚੌਂਕੀ 'ਚ ਕਿਉਂ ਬੁਲਾਇਆ ਪੇਰੈਂਟਸ ਨੂੰ ਫਿਰ ਬਿਨਾ ਮਤਲਬ ਤੋਂ ਇੱਥੇ ਚੱਕ ਲਿਆਏ ਉਦੋਂ ਪੇਰੈਂਟਸ ਨਾਲ ਸੀਗੇ ਕਿਸੇ ਨੂੰ ਦਿਖਾਇਆ ਤਾਂ ਕਿੰਨੀ ਹੈਗਾ ਕਿਸੇ ਨੂੰ ਦਿਖਾਉਣਾ ਸੀਗਾ ਜਿੱਥੇ ਉਹਦੀ ਡੈਥ ਹੋਈ ਸੀ ਉੱਥੇ ਕਿਉਂ ਨਹੀਂ ਬੁਲਾਇਆ ਸਾਰਿਆਂ ਨੂੰ ਉੱਥੇ ਬੁਲਾਉਣਾ ਸੀਗਾ ਕੀ ਚੋਂਕੀ ਚ ਕਿਉਂ ਬੁਲਾਇਆ ਕਿਹੜੀ ਚੋਂਕੀ ਚ ਸੀਗਾ ਕਿਹੜੀ ਮੜਿਆ ਵਾਲੇ ਚੋਂਕੀ ਨੂੰ ਥਾਣੇ ਵਾਲਿਆਂ ਨੇ ਸ਼ਰਮ ਕਿਹਾ ਸੀ ਵੀ ਤੈਨੂੰ ਛੱਡਦਾ ਨਹੀਂ ਮੈਂ ਤੈਨੂੰ ਹੁਣ ਜਾਂ ਤੇਰੇ ਤੇ ਪਰਚਾ ਪਾਉਂਗਾ ਕੁਛ ਨਾ ਕੁਛ ਕਰੂੰਗਾ ਤੇਰਾ ਹੱਲ ਹੈ ਕੋਈ ਨਸ਼ਾ ਵਗੈਰਾ ਕਰਦਾ ਸੀ ਨਹੀਂ ਨਸ਼ਾ ਨਹੀਂ ਕਰਦਾ ਸੀਗਾ ਸਟੱਡੀ ਕਰ ਰਿਹਾ ਸੀ ਜਵਾਖ 19 ਸਾਲ ਦੇ ਇੰਨਾ ਛੋਟੇ ਜਵਾਕ ਨੂੰ ਇੰਨੀ ਕਿੰਨੀ ਕਾਕਲ ਸੀਗੀ ਉਹ ਕਿਸੇ ਨਾਲ ਇੰਨਾ ਲੜ ਸਕਦਾ ਸੀਗਾ ਪੈਦਲ ਤੁਰਿਆ ਜਾਂਦਾ ਸੀਗਾ ਉਹ ਕੋਈ ਬਾਈਕ ਉਹਦੇ ਕੋਲ ਨਹੀਂ ਸੀ ਕੱਲ ਰਾਤ ਕਦੋਂ ਬਾਈਕ ਤੇ ਐਰਪੋਰਟ ਆਣਿਆ ਕਰੋ ਕਦੋਂ ਗਿਆ ਸੀ ਕੱਲ ਕਦੋਂ ਖਾਮ ਦਾ ਗਿਆ ਹੋਇਆ ਸੀ ਕੱਲ ਸ਼ਾਮ ਦਾ ਗਿਆ ਹੋਇਆ ਸੀ ਕੋਈ ਸੱਟ ਪੇਟ ਦੇ ਨਿਸ਼ਾਨ ਕੋਈ ਨਿਸ਼ਾਨ ਨਹੀਂ ਸੀ ਹੁਣ ਤਾਂ ਮੈਂ ਦੇਖਿਆ ਨਹੀਂ ਹੁਣ ਤਾਂ ਸਾਨੂੰ ਦਿਖਾਇਆ ਨਹੀਂ ਹੈਗਾ ਹਜੇ ਤੱਕ ਤਾਂ ਅਸੀਂ ਦੇਖਿਆ ਨਹੀਂਗਾ ਮੰਨ ਕੇ ਗਾ ਅੰਗ ਤਾਂ ਇਨਸਾਫ ਹੁਣ ਜਵਾਕ ਤਾਂ ਮਿਲਣਾ ਨਹੀਂ ਹੈਗਾ ਪੇਰੈਂਟਸ ਦਾ ਕੱਲਾ ਕੱਲਾ ਮੁੰਡਾ ਸੀਗਾ ਹੁਣ ਉਹ ਤਾਂ ਮਿਲਣਾ ਨਹੀਂ ਹੈਗਾ ਵਾਪਸ ਹੈ ਪਰ ਸਾਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਹੋਇਆ ਕੀ ਹੈਗਾ ਹਾਲਾਤ ਕਹੇ ਜੇ ਕਰਦੇ ਸੀ ਕਰਦੇ ਹਾਲਾਤ ਇੰਨੇ ਜਿਆਦਾ ਮਾੜੇ ਇੱਕ ਕਮਰੇ ਚ ਰਹਿੰਦੇ ਨੇ ਸਿਰਫ ਇੱਕ ਕਮਰੇ ਚ ਗੁਜ਼ਾਰਾ ਕਰਦੇ ਹੈਗੇ ਸਿਰਫ ਉਹੀ ਸਹਾਰਾ ਸੀਗਾ ਉਹੀ ਐ ਥੋੜੀ ਆ ਹੁਣ ਐ ਇਦਾਂ ਦੇ ਹਾਲਾਤ ਥੋੜੀ ਹੋ ਸਕਦੇ ਆ ਵੀ ਕਿਸੇ ਦੇ ਵੀ ਜਵਾਨ ਮੁੰਡੇ ਨੂੰ ਚੱਕ ਕੇ ਮਾਰ ਦੋਂਗੇ ਤੁਸੀਂ ਮਾਮਲਾ ਸਰ ਇਹ ਤਾਂ ਕਹਿੰਦੇ ਨੇ ਵੀ ਕੁੱਟਮਾਰ ਹੋਈ ਹੈਗੀ ਪੁਲਿਸ ਵਾਲੇ ਮਤਲਬ ਸਾਨੂੰ ਅਸੀਂ ਰਾਤ ਦੇ ਫੋਨ ਲਾਈ ਆ ਰਹੇ ਆ ਮੁੰਡੇ ਨੂੰ ਤੇ ਨਾਤਾ ਦਾ ਫੋਨ ਕਿਸੇ ਨੇ ਚੱਕਿਆ ਅੱਜ ਫੋਨ ਚੱਕਿਆ ਇਹਨਾਂ ਨੇ ਜਦੋਂ ਸਾਨੂੰ ਮੇਰੀ ਮਰਲੇ ਭੂਆ ਸੱਸ ਨੂੰ ਫੋਨ ਆਇਆ ਸਿੱਧਾ ਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਮੁੰਡੇ ਦੀ ਆ ਜਿਹਦਾ ਨੰਬਰ ਹੈਗਾ ਫੋਨ ਉਹਦੇ ਨੰਬਰ ਤੋਂ ਕਰਿਆ ਮੁੰਡੇ ਦੇ ਤੋਂ ਕਹਿੰਦੇ ਵੀ ਇਹਦੀ ਡੈਥ ਹੋ ਗਈ ਅਸੀਂ ਜਦੋਂ ਪਹੁੰਚੇ ਹਾਂ ਜੀ ਉੱਥੇ ਮਤਲਬ ਉਹਨੂੰ ਇੱਥੇ ਲੈ ਆਏ ਸੀ ਸਿੱਧਾ ਉਰੇ ਲਿਆਏ ਜੀ ਨਾ ਸਾਡਾ ਕੋਈ ਬੰਦਾ ਸੀਗਾ ਉੱਥੇ ਸਿੱਧਾ ਲੈ ਕੇ ਆਏ ਨੇ ਜੀ ਸੱਤ ਮਤਲਬ ਮੂੰਹ ਤੇ ਸਾਰੇ ਪਲੇਟਿੰਗ ਹੱਦ ਤੱਕ ਆ ਰਹੀ ਹੈ ਜੀ ਨੇ ਤੁਹਾਡੇ ਸ਼ੱਕ ਜਿਹਦਾ ਮੁੰਡੇ ਤੇ ਮੁੰਡੇ ਦੀ ਮੌਤ ਹੋ ਗਈ ਹਾਂ ਜੀ ਦੱਤੋਗੀ ਸ਼ੱਕ ਕੀ ਤੇ ਕਿਨੇ ਕੀਤਾ ਹੈ ਸ਼ੱਕ ਦਾ ਮਤਲਬ ਪੁਲਿਸ ਵਾਲਿਆਂ ਤੇ ਵੀ ਲੱਗਦੀ ਆ ਜੀ ਸਾਨੂੰ ਤਾਂ ਤੇ ਇਹਦੀ ਲਾਕਡਾਟ ਵੀ ਹੈਗੀ ਸੀਗੀ ਠੀਕ ਆ ਉਹਨਾਂ ਤੇ ਵੀ ਲੱਗਦੀ ਆ ਸਾਨੂੰ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੀ ਕੀਤੀ ਤੁਹਾਡੇ ਬੇਟੇ ਕੁੱਟ ਮਾਰਦੇ ਜਾਉ ਹਾਂਜੀ ਹਾਂਜੀ ਹੋਈ ਸੀ ਵੀਰ ਮੰਗ ਕੀ ਕਰਦਾ ਮੰਗ ਕੀ ਕਰਦੇ ਹਨਸਾਫ ਮਿਲੇ ਜੀ ਸਾਨੂੰ ਕੀ ਕੰਮ ਕਰਦਾ ਸੀ ਇਹ ਇਹ ਮੁੰਡਾ ਫੈਕਟਰੀ ਚ ਲੱਗਿਆ ਹੋਇਆ ਸੀਗਾ ਜੀ ਪੜਾਈ ਵੀ ਕਰਦਾ ਸੀ ਨਾਲ ਫੈਕਟਰੀ ਚ ਵੀ ਲੱਗਿਆ ਹੋਇਆ ਸੀ ਜੀ ਅੱਜ ਧਨੋਲਾ ਖੁਰਦ ਪਿੰਡ ਹੈਗਾ ਸਾਡੇ ਥਾਣਾ ਸਦਰ ਦੇ ਵਿੱਚ ਉੱਥੇ ਖੇਤਾਂ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਆ ਜੇ ਕਿ ਜਿਹੜ ਨੂੰ ਪਤਾ ਕਰਨ ਦੇ ਪਤਾ ਲੱਗਿਆ ਕਿ ਡੈੱਡ ਬੋਡੀ ਬਲਜਿੰਦਰ ਸਿੰਘ ਗਾਂਧੀ ਜਿਹੜਾ ਧਨੋਲੇ ਖੁਰਦ ਪਿੰਡ ਦਾ ਹੀ ਨੌਜਵਾਨ ਹੈਗਾ ਤੇ ਉਹਨੂੰ ਹੁਣ ਪੋਸਟਮਾਰਟਮ ਵਾਸਤੇ ਹਸਪਤਾਲ ਲਜਾਇਆ ਗਿਆ ਫਰਦਰ ਇਹਦੇ ਵਿੱਚ ਮੌਤੇ ਕਾਰਨਾਂ ਸੰਬੰਧੀ ਕਿ ਕੀ ਕਾਰਨ ਬਣਦੇ ਨੇ ਮੌਤੇ ਜੋ ਪਤਾ ਲੱਗੇਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜਮ ਲਈ ਜਾ ਰਹੇ ਹੈ ਕਿ ਇਹ ਨੇ ਕੋਚਨ ਮੁਲਬਾ ਪੁਲਿਸ ਚੱਕ ਕੇ ਰੱਖੀ ਗਈ ਜਿਹਨੂੰ ਬਾ ਸਾਡਾ ਮੁੰਡਾ ਤੇ ਉਹ ਇਜਾਟ ਹੈ ਜੀ ਜਿਹੜਾ ਇਹ ਸੀਗਾ ਨੌਜਵਾਨ ਬਲਜਿੰਦਰ ਸਿੰਘ ਗਾਂਧੀ ਇਹ ਪਿਛਲੇ ਕਾਫੀ ਸਮੇਂ ਤੋਂ ਕੁਝ ਲੜਾਈ ਝਗੜਾ ਵਗੈਰਾ ਦੇ ਵਿੱਚ ਇਨਵੋਲਡ ਸੀਗਾ ਪਰ ਪੁਲਿਸ ਵੱਲੋਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਜਾਂ ਇਹਨੂੰ ਕੋ ਚੱਕਿਆ ਗਿਆ ਇਹੋ ਜੀ ਕੋਈ ਗੱਲਬਾਤ ਨਹੀਂ ਸੀ ਰੀਸੈਂਟਲੀ ਪਿੱਛੇ ਜੇ ਸੱਤ ਇਹਦੇ ਖਿਲਾਫ ਇੱਕ ਕੰਪਲੇਂਟ ਗੁਰਪ੍ਰੀਤ ਸਿੰਘ ਜਿਹੜਾ ਕਿ ਇਹਨਾਂ ਦੇ ਪਿੰਡ ਦਾ ਹੀ ਹੈਗਾ ਉਹਦੇ ਵੱਲੋਂ ਦਿੱਤੀ ਗਈ ਸੀ ਕਿ ਗੁਰਪ੍ਰੀਤ ਸਿੰਘ ਦੇ ਉੱਤੇ ਇਹਨੇ ਬਲਜਿੰਦਰ ਸਿੰਘ ਗਾਂਧੀ ਨੇ ਇਹਦੇ ਤੇ ਅਟੈਕ ਕੀਤਾ ਸੀ ਤੋਂ ਉਸ ਸਬੰਧੀ ਇਹਨਾਂ ਨੂੰ ਜਿਹੜਾ ਚੌਂਕੀ ਹੜਾਇ ਵਿਖੇ ਬੁਲਾਇਆ ਗਿਆ ਸੀ ਤੇ ਉਹਦਾ ਜਿਹੜਾ ਇਹਨਾਂ ਦਾ ਕੰਪਰੋਮਾਈਜ਼ ਦੋਨਾਂ ਪਾਰਟੀਆਂ ਦਾ ਹੋ ਗਿਆ ਸੀਗਾ ਤੇ ਕੋਈ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ ਇਸ ਤੋਂ ਕਾਫੀ ਟਾਈਮ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਜਿਹਦੇ ਵਿੱਚ ਇੱਕ ਹੋਰ ਨੌਜਵਾਨ ਨੂੰ ਬਲਜਿੰਦਰ ਗਾਂਧੀ ਤੇ ਤੇ ਦੇ ਸਾਥੀਆਂ ਦੁਆਰਾ ਕਾਫੀ ਜ਼ਿਆਦਾ ਉਹਦੀ ਕੁੱਟਮਾਰ ਕੀਤੀ ਗਈ ਤੇ ਉਹ ਕੁੱਟਮਾਰ ਕਰਦਿਆਂ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ ਤੇ ਉਸ ਸੰਬੰਧੀ ਵੀ ਉਦੋਂ ਸਿਟੀ 2 ਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਉੱਤੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਪੁਲਿਸ ਵੱਰੋਂ ਜਿਹੜਾ ਬਲਜਿੰਦਰ ਗਾਂਧੀ ਸੀ ਇਹਨੂੰ ਕਦੇ ਨਹੀਂ ਨੇ ਲਿਆਂਦਾ ਗਿਆ ਨਹੀਂ ਇਹਦੇ ਤੇ ਕੋਈ ਕੋਈ ਐਫ ਆਈ ਆਰ ਵਗੈਰਾ ਦਰਜ ਕੀਤੀ ਗਈ ਨਹੀਂ ਇਹਨੂੰ ਕਦੇ ਗ੍ਰਿਫਤਾਰ ਕੀਤਾ ਗਿਆ ਸੋ ਇਹ ਬਿਲਕੁਲ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਨੇ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਬਾਕੀ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਦੇ ਵਿੱਚ ਜਿਹੜੀਆਂ ਕੋਈ ਇੰਜਰੀਜ਼ ਨੇ ਜਾਂ ਮੌਤੇ ਕਾਰਨ ਕੀ ਨੇ ਉਹਨਾਂ ਬਾਰੇ ਬਿਲਕੁਲ ਕਲੀਅਰ ਹੋ ਜਾਏਗਾ ਬਿਲਕੁਲ ਜੋ ਬਣਦੀ ਕਾਰਵਾਈ ਕੀਤੀ ਜਾਏਗੀ ਸਰ ਪ੍ਰਬਾਲ ਵੱਲੋਂ ਇੱਕ ਇਹ ਵੀ ਗੱਲ ਆਖੀ ਗਈ ਆ ਪੁਲਿਸ ਵੱਲੋਂ ਆਖਿਆ ਗਿਆ ਗੋਲੀਆਂ ਪਾ ਕੇ ਤੇ ਪਰਚਾ ਦਰਜ ਕੀਤਾ ਜਾਏਗੀ ਪੂਰਾ ਮਾਮਲਾ ਜੀ ਦੇਖੋ ਇਹ ਮੈਂ ਵੀ ਸੁਣੀ ਆ ਵੀਡੀਓ ਪਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਇਹੋ ਜਿਹੀ ਕੋਈ ਗਲਬਾਤ ਨਹੀਂ ਹੈ